ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੀ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਕਈਆਂ ਮਹੀਨਿਆਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਮੁਕਤ ਹੋ ਸਕੀਏ, ਜਮਾਂ ਦੀ ਮਾਰ ਤੋਂ ਵੀ ਮੁਕਤ ਹੋਈਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਜੂਨਾਂ ਦਾ ਜੋ ਜਨਮ ਤੇ ਮਰਨ ਨਾ ਪਿਆਰੋ, ਇਹ ਮਾੜਾ। ਇੱਕ ਗੱਲ ਹੋਰ ਆਪਾਂ ਵਿਚਾਰੀਏ, ਮਾੜਾ ਉਹਨਾਂ ਵਾਸਤੇ ਆ ਜਿਨ੍ਹਾਂ ਨੂੰ ਗੁਰਮਤਿ ਗਿਆਨ ਨਹੀਂ ਆਇਆ।
ਤੇ ਜਿਨ੍ਹਾਂ ਨੇ ਤੇ ਕਿਰਪਾ ਹੋ ਗਈ ਉਸ ਮਾਲਕ ਦੀ, ਉਹਨਾਂ ਨੂੰ ਗੁਰਮਤਿ ਦਾ ਗਿਆਨ ਆ ਗਿਆ। ਜਿਸ ਮੌਤ ਜਨਮ ਨੂੰ ਜੀ ਮਰਨ ਨੂੰ ਅਸੀਂ ਮਾੜਾ ਕਹਿੰਦੇ ਹਾਂ ਵੀ ਦੁੱਖਾਂ ਨਾਲ ਭਰਿਆ ਏ, ਇਹ ਫਿਰ ਸੁੱਖਾਂ ਵਿੱਚ ਤਬਦੀਲ ਹੋ ਜਾਊਗਾ ਜੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵੋਗੇ ਤੁਸੀਂ। ਗੁਰੂ ਕੋਈ ਬਹੁਤ ਵੱਡੀ ਵਡਿਆਈ ਆ, ਉਹ ਦਿਨ ਨੂੰ ਰਾਤ ਕਰ ਸਕਦਾ ਹੈ, ਰਾਤ ਨੂੰ ਦਿਨ ਕਰ ਸਕਦਾ ਹੈ, ਮਨੁੱਖ ਤੋਂ ਇਸਤਰੀ ਕਰ ਸਕਦਾ, ਇਸਤਰੀ ਤੋਂ ਪੁਰਸ਼ ਕਰ ਸਕਦਾ ਹੈ। ਉਹ ਸਮਰੱਥ ਹੈ। ਸਮਰੱਥ ਤੋਂ ਭਾਵ ਕੀ ਹੁੰਦਾ ਹੈ? ਵੀ ਜਿਹੜਾ ਸਭ ਕੁਝ ਕਰ ਸਕਦਾ ਹੋਵੇ, ਜਿਹੜਾ ਸਭ ਕੁਝ ਕਰ ਸਕਦਾ ਹੋਵੇ। ਤੇ ਜੇ ਦੂਜੇ ਪਾਸੇ ਜਾਈਏ ਨਾ, ਜਾਈਏ ਦੂਜੇ ਪਾਸੇ ਜਾਈਏ, ਕਿਉਂਕਿ ਦੋ ਪੱਖ ਹੈ ਨਾ ਜੀਵਨ ਦੇ, ਜੀਵਨ ਦੇ ਹਮੇਸ਼ਾ ਦੋ ਪੱਖ ਹੁੰਦੇ। ਸਮਰੱਥ ਹੈ ਕੇਵਲ ਉਹ ਅਕਾਲ ਪੁਰਖ ਵਾਹਿਗੁਰੂ, ਸਭ ਕੁਝ ਕਰਨ ਵਾਲਾ। ਉਹ ਸਭ ਕੁਝ ਕਰਨ ਵਾਲਾ ਹੁੰਦਿਆਂ ਹੋਇਆਂ ਵੀ ਉਹ ਇੱਕ ਸੂਤਰ ਵਿੱਚ ਆ, ਇੱਕ ਮਰਿਆਦਾ ਵਿੱਚ ਆ, ਸਭ ਕਰਦੇ ਕਰਦਿਆਂ ਹੋਇਆਂ ਵੀ ਉਹਨੇ ਇੱਕ ਨਿਯਮ ਬਣਾਇਆ, ਇੱਕ ਮਰਿਆਦਾ ਬਣਾਈ ਉਹਨੇ, ਚੱਲਦਾ ਉਹ ਆਪਣੀ ਮਰਿਆਦਾ ਵਿੱਚ, ਆਪਣੇ ਕਾਨੂੰਨ ਵਿੱਚ ਚੱਲਦਾ ਹੈ। ਜੇ ਸੌ ਸਾਲ ਦੀ ਉਮਰ ਕਿਸੇ ਨੂੰ ਦੇ ਦਿੱਤੀ ਨਾ, ਤੇ ਸੌ ਸਾਲ ਉਹਨੇ ਭੋਗਣੀ ਹੈ। ਜੇ ਕਿਸੇ ਗੁਨਾਹ ਕਰਕੇ ਕਿਸੇ ਨੂੰ ਦੁੱਖ ਮਿਲਿਆ ਤਾਂ ਉਹਨੂੰ ਮਿਲਣਾ ਉਹਨੂੰ। ਫਿਰ ਅਸੀਂ ਕਹਾਂਗੇ ਫਾਇਦਾ ਕੀ ਹੋਇਆ ਨਾਮ ਜਪਣ ਦਾ, ਗੁਰੂ ਵਾਲੇ ਬਣਨ ਦਾ ਫਿਰ ਫਾਇਦਾ ਕੀ ਹੋਇਆ? ਫਾਇਦਾ ਪਿਆਰਿਓ ਇੰਨਾ ਏ ਕਿ ਉਹਨੂੰ ਸਮਝ ਆ ਆ ਜਾਂਦੀ, ਗੁਰੂ ਦੀ ਮੱਤ ਤੋਂ ਉਹਨੂੰ ਸਮਝ ਆ ਜਾਂਦੀ ਏ ਵੀ ਜੋ ਕੁਛ ਉਹਨੇ ਕਰਨਾ ਉਹਨੇ ਕਰਨਾ ਹੀ ਆ। ਆਹ ਪਹਿਲਾਂ ਲਿਖਿਆ ਹੋਇਆ ਉਹ ਕਰਨਾ ਉਹਨੇ, ਨਵਾਂ ਕੁਝ ਨਹੀਂ ਕਰਨਾ, ਆਪਣੀ ਨੀਂਹ ਵਿੱਚ ਤਬਦੀਲੀ ਨਹੀਂ ਪਾਉਣੀ।
ਆ ਮੌਤ ਆਉਣੀ ਹੈ ਤੇ ਆਉਣੀ ਹੈ ਨਾ, ਆਉਣੀ ਹੈ ਤੇ ਆਉਣੀ ਆ। ਕੱਲ੍ਹ ਅੱਜ ਨਹੀਂ ਆਉਣੀ ਤੇ ਕੱਲ੍ਹ ਨੂੰ ਆਉਣੀ। ਅਸਲ ਨੂੰ ਫਿਰ ਵੀ ਸ਼ੰਕਾ ਹੋ ਜਾਊ ਵੀ ਅੱਜ ਨਹੀਂ ਆਈ ਤੇ ਕੱਲ੍ਹ ਨੂੰ ਆਉਣੀ ਤੇ ਆਉਣੀ ਆ। ਤੇ ਗੁਰਬਾਣੀ ਇੱਕ ਹੋਰ ਵੀ ਸ਼ੰਕਾ ਸਾਡਾ ਦੂਰ ਕਰਦੀ ਆ। ਗਣ ਘਾਲੇ ਸਭ ਦਿਵਸ ਸਾਸ, ਨਾ ਬੜਨ ਘਟਨ ਦਿਨ ਸਾਲ। ਵੀ ਉਸ ਅਕਾਲ ਪੁਰਖ ਨੇ ਜਿੰਨੇ ਸਵਾਸ ਲੈ ਕੇ ਪਾਤੇ, ਉਹ ਨਾ ਕੋਈ ਇੱਕ ਘਟਾ ਸਕਦਾ, ਨਾ ਕੋਈ ਬੰਦਾ ਵਧਾ ਸਕਦਾ। ਤੇ ਫਿਰ ਅੱਜ ਕੱਲ੍ਹ ਦਾ ਮਤਲਬ ਕੀ ਹੋਇਆ ਵੀ ਅੱਜ ਨਹੀਂ ਮਰਿਆ ਤੇ ਕੱਲ੍ਹ ਨੂੰ ਮਰਨਾ? ਉਹ ਪੈਰੋ ਢੰਗ ਸਿੱਖਣਾ ਤੇ ਜੋਗੀਆਂ ਤੋਂ ਸਿੱਖੋ। ਇਹ ਗੱਲ ਸਮਝਣੀ ਤੇ ਜੋਗੀਆਂ ਕੋਲੋਂ ਸਮਝੋ। ਉਹ ਕਿਵੇਂ? ਉਹ ਸਵਾਸਾਂ ਨੂੰ ਰੋਕ ਛੱਡਦੇ ਆ, ਕਈ ਕਈ ਚਿਰ ਰੋਕ ਛੱਡਦੇ ਆ, ਕਈ ਕਈ ਮਹੀਨੇ, ਕਈ ਕਈ ਸਾਲ ਰੋਕ ਛੱਡਦੇ ਆ। ਜਿਹਨੂੰ ਸ਼ਿਵ ਭਗਵਾਨ ਕਹਿੰਦੇ ਨਾ, ਇਹ ਜੁਗਤੀ ਉੱਥੋਂ ਮਿਲੀ ਉਹਨਾਂ ਨੂੰ। ਸਭ ਤੋਂ ਲੰਮੀ ਸਮਾਧੀ, ਉਹ ਸਮਾਧੀ ਤੋਂ ਭਾਵ ਕਿ ਦਸਵੇਂ ਦਵਾਰ ਸਵਾਸ ਚੜਾ ਕੇ ਬੈਠੇ ਰਹਿਣਾ, ਉਸ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋ ਜਾਣਾ, ਉਹਦੇ ਕੋਲ ਹੀ ਉਹਨੂੰ ਉਹਦੇ ਦਰਸ਼ਨ ਹੀ ਕਰੀ ਜਾਣੇ ਬਸ। ਜਦ ਸਵਾਸ ਹੀ ਨਾ ਆਊ ਤੇ ਉਹ ਸਵਾਸ ਵੱਜ ਹੀ ਜਾਣੇ ਆ। ਜਦ ਸਵਾਸ ਹੀ ਨਾ ਆਉਣਗੇ, ਦਸਵੇਂ ਦਵਾਰ ਸੁਰਤੀ ਚਲੇ ਗਈ ਤੇ ਭੁੱਖ ਭੁੱਖ ਕਿਹਨੂੰ ਲੱਗੂਗੀ, ਪਿਆਸ ਕਿਹਨੂੰ ਲੱਗੂਗੀ? ਨਾ ਭੁੱਖ ਲੱਗੀ, ਨਾ ਪਿਆਸ ਲੱਗੀ, ਨਾ ਸਵਾਸ ਆਇਆ। ਦਿੱਤੇ ਹੋਏ ਗਿਣਵੇਂ ਸਵਾਸ ਹੈ ਨਾ, ਦਿੱਤੇ ਹੋਏ ਤੇ ਗਿਣਵੇਂ ਸਵਾਸ ਆ। ਇਸ ਕਰਕੇ ਸਵਾਸ ਨਹੀਂ ਵੱਧ ਸਕਦਾ ਕਦੇ ਵੀ। ਦਿਨ ਵੱਧ ਸਕਦੇ ਆ, ਮਹੀਨੇ ਵੱਧ ਸਕਦੇ ਆ, ਸਾਲ ਵੱਧ ਸਕਦੇ ਆ। ਜੋਗੀਆਂ ਨੇ ਸ਼ਿਵ ਭਗਵਾਨ ਕੋ ਬਸ ਇਹੋ ਢੰਗ ਸਿੱਖਿਆ।
ਮੁਕਤੀ ਦਾ ਦਵਾਰ ਫਿਰ ਨਹੀਂ ਮਿਲਿਆ, ਮੁਕਤੀ ਦਾ ਦਵਾਰ ਫਿਰ ਨਹੀਂ ਮਿਲਿਆ। ਉਹ ਹੱਥ ਵਿੱਚ ਹੈ ਗੁਰੂ ਦੇ, ਉਹ ਹੱਥ ਆ ਗੁਰੂ ਦੇ। ਗੁਰੂ ਚਾਹਵੇ ਤਾਂ ਮੁਕਤ ਹੋ ਸਕਦਾ ਪਿਆਰੋ ਬੰਦਾ, ਤੇ ਗੁਰੂ ਵੀ ਚਾਹੂਗਾ ਤਾਂ ਹੀ ਜੇ ਉਹਨੇ ਗੁਰੂ ਦੀ ਕੋਈ ਮ- ਗੱਲ ਮੰਨੀ ਹੋਊਗੀ ਤਾਂ। ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਨੂੰ ਰੱਬੀ ਗੁਣ ਬਖਸ਼ ਕਰ ਰਹੇ ਆ, ਤੇ ਜੇ ਅਸੀਂ ਰੱਬੀ ਗੁਣ ਨਾ ਲਵਾਂਗੇ ਤਾਂ ਫਿਰ ਗੁਰਮਤਿ ਤੋਂ ਦੂਰ ਹੋ ਜਾਵਾਂਗੇ ਨਾ। ਸੰਸਾਰ ਵਿੱਚ ਜਸ ਹੋ ਸਕਦਾ ਕਿਸੇ ਨਾ ਕਿਸੇ ਤਰੀਕੇ ਨਾਲ, ਸੰਸਾਰ ਵਿੱਚ ਜਸ ਹੋ ਸਕਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਧਨ ਦੌਲਤ ਵਿੱਚ, ਪਦਵੀ ਵਿੱਚ, ਅਨੇਕਾਂ ਪ੍ਰਕਾਰ ਦੇ ਨਾਲ ਜਸ ਹੋ ਸਕਦਾ ਸੰਸਾਰ ਵਿੱਚ। ਆਪਾਂ ਤੁਸੀਂ ਹੁਣੇ ਸੁਣਿਆ ਹੋਊਗਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਨਾਲ ਚਲੇ ਸਭ ਕੋਈ। ਸਾਰੇ ਨੌ ਧਰਤੀ ਤੇ ਨੌ ਖੰਡ ਆ ਪਿਆਰੋ। ਸਾਡੇ ਵਿਦਵਾਨਾਂ ਨੇ ਨਾ ਧਰਤੀ ਨੂੰ ਨੌਵਾਂ ਹਿੱਸਿਆਂ ਵਿੱਚ ਵੰਡਿਆ, ਉਹਨਾਂ ਦਾ ਨਾਂ ਰੱਖਤਾ ਇੱਕ ਇੱਕ ਦਾ ਖੰਡ, ਤੇ ਖੰਡ ਦੇ ਅੱਗੇ ਨਾਮ ਰੱਖ ਦਿੱਤੇ। ਏਦਾਂ ਸਿੱਧਾ ਜਿਹਾ ਆਪਾਂ ਗੱਲ ਕਰ ਦਈਏ ਵੀ ਸਾਰੀ ਧਰਤੀ ਦੇ ਵਿੱਚ ਆਪਣਾ ਨਾਮ ਕਮਾ ਸਕਦਾ ਹੈ, ਨਾਮ ਕਮਾ ਸਕਦਾ ਪਰ ਮੁਕਤ ਨਹੀਂ ਹੋ ਸਕਦਾ। ਮੁਕਤੀ ਕੇਵਲ ਗੁਰੂ ਦੇ ਚਰਨਾਂ ਚੋਂ ਮਿਲਣੀ ਪਿਆਰੋ, ਮੁਕਤੀ ਕੇਵਲ ਗੁਰੂ ਦੇ ਚਰਨਾਂ ਵਿੱਚੋਂ ਮਿਲਣੀ ਹੈ, ਹੋਰ ਕਿਤੋਂ ਨਹੀਂ ਮਿਲਣੀ। ਤੇ ਮੁਕਤੀ ਹੈ ਕੀ? ਅਸੀਂ ਮੁਕਤ ਦੇ ਗੀਤ ਗਾਉਂਦੇ ਹਾਂ, ਮੁਕਤ ਮੁਕਤ ਕਰੀ ਜਾਂਦੇ ਹਾਂ, ਪਰ ਮੁਕਤ ਹੈ ਕੀ? ਜਿਹੜਾ ਬੰਦਾ ਜੀਂਦਿਆਂ ਮੁਕਤ ਨਹੀਂ ਹੋ ਸਕਦਾ, ਪਰ ਉਹ ਸਿੱਧੀ ਜਿਹੀ ਗੱਲ ਆ, ਜਿਹੜਾ ਬੰਦਾ ਜੀਂਦਿਆਂ ਮੁਕਤ ਨਹੀਂ ਨਾ ਹੋ ਸਕਿਆ, ਉਹ ਮਰਿਆ ਵੀ ਕਦੇ ਮੁਕਤ ਨਹੀਂ ਹੋ ਸਕਦਾ। ਹੁਣ ਕਿੱਥੋਂ ਮੁਕਤੀ, ਕੀ ਦਾ ਕੀ ਲੱਗੇ ਪਤਾ ਮੁਕਤੀ ਦਾ ਵੀ ਜੀਂਦਾ ਮੁਕਤ ਹੈ ਕਿ ਨਹੀਂ ਮੁਕਤ? ਜੀਂਦੇ ਮੁਕਤ ਦੀ ਨਿਸ਼ਾਨੀਆਂ ਵੀ ਪਾਤਸ਼ਾਹ ਨੇ ਸਾਨੂੰ ਬਖਸ਼ ਸਾਡੀ ਝੋਲੀ 'ਚ ਪਾਈਆਂ।
ਜੀਵ ਜੀਵਤ ਮੁਕਤ ਵਾਲੀਆਂ ਵੀ ਵੀ ਪਤਾ ਕਿਵੇਂ ਲੱਗੇ ਵੀ ਜੀਂਦਾ ਮੁਕਤ ਹੋ ਗਿਆ ਹੈ? ਵਹਿਮਾਂ ਭਰਮਾਂ ਚੋਂ ਮੁਕਤ ਹੋ ਜਾਣਾ, ਅੰਧ ਵਿਸ਼ਵਾਸਾਂ ਤੋਂ ਮੁਕਤ ਹੋ ਜਾਣਾ, ਰੀਤੀਆਂ ਰਿਵਾਜਾਂ ਬੰਧਨਾਂ ਤੋਂ ਮੁਕਤ ਹੋ ਜਾਣਾ। ਜਿਹੜਾ ਜੀਂਦਾ ਇਸ ਤਰ੍ਹਾਂ ਮੁਕਤ ਹੋ ਗਿਆ, ਉਹ ਸਭ ਨੂੰ ਵੀ ਮੁਕਤ ਹੈ। ਉਹ ਜੀਂਦਾ ਵੀ ਮੁਕਤ ਹੈ ਤੇ ਮਰਿਆ ਵੀ ਮੁਕਤ ਹੈ। ਜਿਹੜਾ ਅਜੇ ਸੰਸਾਰਿਕ ਬੰਧਨਾਂ ਤੋਂ ਨਹੀਂ ਮੁਕਤ ਹੋਇਆ, ਉਹ ਮੁਕਤੀ ਦੀ ਆਸ ਹੀ ਨਾ ਕਰੇ ਵੀ ਮੈਂ ਮੁਕਤ ਹੋ ਜਾਊਂ। ਜਾਂ ਅਸੀਂ ਉਹਦੀ ਐਵੇਂ ਨਾ ਅਰਦਾਸਾਂ ਕਰੀਏ, ਇਹਨੂੰ ਮੁਕਤ ਕਰ ਦਿਓ, ਇਹਨੂੰ ਆਵਾਗਮਨ ਮੁਕਾ ਦਿਓ। ਆਵਾਗਮਨ ਮੁੱਕਣਾ ਕੋਈ ਛੋਟੀ ਜਿਹੀ ਗੱਲ ਆ? ਖੇਡ ਆ ਕੋਈ? ਦੁਕਾਨ ਤੋਂ ਸੌਦਾ ਲਿਆਉਣਾ ਹੈ, ਉਹਦੇ ਵਾਸਤੇ ਕੁਛ ਕਰਨਾ ਪੈਂਦਾ ਏ, ਤੇ ਕਰਨਾ ਉਹ ਪਊਗਾ ਜੋ ਗੁਰੂ ਦੱਸੂਗਾ, ਉਹ ਕਰਨਾ ਪਊਗਾ। ਜੇ ਗੁਰੂ ਦੇ ਆਖੇ ਲੱਗਾਂਗੇ ਤੇ ਮੁਕਤ ਹੋ ਜਾਵਾਂਗੇ। ਅਰਦਾਸਾਂ ਬਾਅਦ ਚ ਅਰਦਾਸਾਂ ਕਰਾਉਣ ਦੀ ਸਾਨੂੰ ਲੋੜ ਨਹੀਂ ਪਊਗੀ, ਨਾ ਬਾਹਰ ਦੀਆਂ ਅਰਦਾਸਾਂ ਨਾਲ ਕੋਈ ਮੁਕਤ ਹੋਵੇ। ਇਹ ਦਾਅਵੇ ਨਾਲ ਮੈਂ ਗੱਲ ਕਹਿ ਸਕਦਾ ਹਾਂ ਵੀ ਬਾਹਰ ਦੀਆਂ ਅਰਦਾਸਾਂ ਨਾਲ ਮੁਕਤ ਨਹੀਂ ਹੁੰਦਾ ਕੋਈ। ਅਸੀਂ ਜਣੇ ਖਣੇ ਦੀ ਮੁਕਤ ਕਰ ਦਿੰਦੇ ਹਾਂ। ਸਾਰੀ ਉਮਰ ਵਿਸ਼ੇ ਕਮਾਰ ਵਿਸ਼ੇ ਕਮਾਏ ਆ, ਬੇਕਾਰ ਕਮਾਏ ਆ, ਪਾਪ ਕੀਤੇ ਆ, ਤੇ ਅਸੀਂ ਕਹਿ ਦਈਏ ਵੀ ਪਾਤਸ਼ਾਹ ਤੇ ਮੁਕਤ ਕਰ ਦੇ, ਇਹਨੂੰ ਮਾਫ ਕਰ ਦੇ, ਸਾਡੇ ਕਹਿਣ ਤੇ ਵੀ ਮਾਫ ਕਰ ਦੇ, ਕੀ ਉਹਦੇ ਕਰਮਾਂ ਦਾ ਲੇਖਾ ਜੋਖਾ ਉਹ ਐਵੇਂ ਹੀ ਚਲੇ ਜਾਊਗਾ ਸਾਡੇ ਕਹੇ ਤੇ? ਸਾਡੇ ਕੋਲ ਕੀ ਪਾਵਰ ਹੈ? ਚਲੋ ਅਰਦਾਸ ਕਰਨਾ ਸਾਡਾ ਫਰਜ਼ ਹੈ, ਸਭ ਦਾ ਭਲਾ ਮੰਗਣਾ ਸਾਡਾ ਫਰਜ਼ ਹੈ, ਪਰ ਭਲਾ ਤੂੰ ਆਪਣੀ ਮਰਜ਼ੀ ਨਾਲ ਕਰਨਾ ਨਾ। ਅਸੀਂ ਅਰਦਾਸ ਕਰਦੇ ਤਾਂ ਭਲਾ ਕਰਦੇ ਜੀ, ਕਿਉਂਕਿ ਸਾਨੂੰ ਗੁਰੂ ਨੇ ਸਿਖਾਇਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਕਾ ਭਲਾ। ਸਰਬੱਤ ਦਾ ਭਲਾ ਮੰਗਣਾ। ਹੋ ਸਕਦਾ ਕਿਤੇ ਤੇਰਾ ਵੀ ਟਾਈਮ ਆ ਜਾਵੇ, ਹੋ ਸਕਦਾ ਸਰਬੱਤ ਦੇ ਭਲੇ ਵਿੱਚ ਕਿਤੇ ਤੇਰਾ ਵੀ ਟਾਈਮ ਆ ਜਾਵੇ। ਤੇ ਜੇ ਅਸੀਂ ਬੁਰਾ ਹੀ ਮੰਗਾਂਗੇ ਤਾਂ ਹੋ ਸਕਦਾ ਸਾਡਾ ਵੀ ਟਾਈਮ ਬੁਰੇ ਵਿੱਚ ਚਲੇ ਜਾਵੇ। ਇਹ ਰੱਬੀ ਗੁਣਾਂ ਦੀ ਦਾਤ ਫਿਰ ਗੁਰੂ ਤੋਂ ਮਿਲਦੀ ਹੈ। ਤੇ ਗੁਰੂ ਅਸਲ ਹੈ ਕਿ ਜਿਹੜਾ ਸੰਸਾਰ ਦੇ ਸਾਰੇ ਬੰਧਨਾਂ ਤੋਂ ਮੁਕਤ ਕਰਨ ਵਾਲਾ ਹੋਵੇ।
ਹੁਣ ਸੰਸਾਰ ਦੇ ਜਿੰਨੇ ਪੀਰ ਫਕੀਰ, ਨਬੀ, ਔਲੀਏ, ਅਵਤਾਰ, ਰੱਬ ਦੇ ਪਿਆਰੇ ਜਿੰਨੇ ਵੀ ਸੰਸਾਰ ਤੇ ਆਏ, ਸਭ ਨੇ ਇੱਕ ਇੱਕ ਗੱਲ ਕਹੀ, ਇੱਕ ਸੂਤਰ ਵਿੱਚ ਪਰੋਏ ਗਏ, ਇੱਦਾਂ ਕਹਿ ਲਈਏ, ਇੱਕ ਬੰਧਨ ਵਿੱਚ ਬੰਦ ਬੱਝ ਗਏ ਵੀ ਨਾਮ ਜਪੋ ਮੁਕਤ ਹੋ ਜਾਓਗੇ, ਨਾਮ ਜਪੋ ਮੁਕਤ ਹੋ ਜਾਓ ਹੋ ਜਾਓਗੇ। ਧੰਨ ਗੁਰੂ ਨਾਨਕ ਖੁਦ ਖੁਦਾ ਨੇ ਸਾਨੂੰ ਕਿਹਾ ਇਕੱਲੇ ਨਾਮ ਦੇ ਨਾਲ ਮੁਕਤ ਨਹੀਂ ਹੋ ਸਕਦੇ, ਐਵੇਂ ਨਾ ਭੁਲੇਖੇ 'ਚ ਰਹੋ। ਹੱਦ ਹੋ ਗਈ। ਧੰਨ ਗੁਰੂ ਨਾਨਕ ਸਾਹਿਬ ਤੋਂ ਜਿੰਨੇ ਵੀ ਪਹਿਲਾਂ ਆਏ ਰੱਬ ਦੇ ਪਿਆਰੇ, ਰੱਬ ਨਾਲ ਜੁੜੇ ਸੀ, ਰੱਬ ਦੇ ਨਾਲ ਗੱਲਾਂ ਕਰਦੇ ਸੀਗੇ, ਪਰ ਅਜੇ ਬੰਧਨ ਵਿੱਚ ਸੀਗੇ, ਅਜੇ ਬੰਧਨ ਵਿੱਚ ਸੀ ਵੀ ਨਾਮ ਜਪੋ ਤੇ ਮੁਕਤ ਹੋ ਜਾਓ, ਨਾਮ ਜਪੋ ਤੇ ਖਲਾ-, ਬੰਦ ਖਲਾਸੀ ਹੋ ਜਾਓ, ਨਾਮ ਜਪੋ ਤੇ ਆਵਾਗਮਨ ਤੋਂ ਬਚ ਜਾਓਗੇ। ਧੰਨ ਗੁਰੂ ਨਾਨਕ ਸਾਹਿਬ ਨੇ ਕਿਹਾ ਨਹੀਂ, ਇਹ ਨਹੀਂ ਹੋ ਸਕਦਾ ਕਦੇ ਵੀ। ਨਾਮ ਜਪ ਕੇ ਹੰਕਾਰ ਵੀ ਆ ਸਕਦਾ ਹੈ ਵੀ ਮੈਂ ਇੰਨੇ ਸਾਲ ਨਾਮ ਜਪਿਆ, ਭੋਰੇ ਵਿੱਚ ਬੈਠ ਕੇ ਸਮਾਧੀ ਲਾ ਕੇ, ਉਹ ਫਲ ਦੀ ਆਸ ਰੱਖ ਰਿਹਾ ਹੈ, ਉਹ ਅਜੇ ਫਲ ਦੀ ਆਸ ਰੱਖ ਰਿਹਾ ਹੈ। ਪਾਤਸ਼ਾਹ ਕਹਿੰਦੇ ਜੇ ਕਿਤੇ ਨਾਮ ਫਲ ਦੀ ਆਸ ਤੋਂ ਬਗੈਰ ਜਪਿਆ ਜਾਵੇ, ਕੁਝ ਮੰਗ ਤੋਂ ਬਗੈਰ ਜਪਿਆ ਜਾਵੇ, ਉਹ ਸਹਾਇਤਾ ਕਰ ਸਕਦਾ ਹੈ। ਦੂਜਾ ਨੰਬਰ ਪਾਤਸ਼ਾਹ ਨੇ ਕਿਹਾ ਸਭ ਨੇ ਇਹ ਗੱਲ ਕਹੀ ਕਿ ਨਾਮ ਸਭ ਤੋਂ ਉੱਚਾ ਹੈ। ਰੱਬੀ ਗੁਣ ਦੱਸ ਰਹੇ ਆਪਾਂ ਗੁਰੂ ਨਾਨਕ ਸਾਹਿਬ ਦੇ। ਉਹਨਾਂ ਕਿਹਾ ਸਭ ਨੇ ਇਹ ਗੱਲ ਕਹੀ ਨਾਮ ਸਭ ਤੋਂ ਉੱਚਾ ਹੈ। ਉਹ ਕਹਿੰਦੇ ਨਹੀਂ ਪਿਆਰੋ, ਕਿਸੇ ਭੁਲੇਖੇ ਵਿੱਚ ਨਾ ਰਹਿ ਜਾਇਓ, ਨਾਮ ਤੋਂ ਉੱਚੀ ਹੋਰ ਵੀ ਚੀਜ਼ ਹੈਗੀ ਆ। ਪੁੱਛਿਆ ਮਹਾਰਾਜ ਕੀ? ਅੱਜ ਤੱਕ ਤਾਂ ਇਹ ਗੱਲ ਕਿਸੇ ਕੋਈ ਕਿਸੇ ਨੇ ਕੋਈ ਦ- ਕਿਹਾ ਹੀ ਨਹੀਂ ਵੀ ਨਾਮ ਤੋਂ ਉੱਚੀ ਕੋਈ ਚੀਜ਼ ਹੈਗੀ ਹੈ। ਸਭ ਨਾਮ ਤੋਂ ਸਭ ਨੇ ਸਭ ਤੋਂ ਉੱਚਾ ਨਾਮ ਕਿਹਾ ਸਭ ਨੇ। ਤੁਸੀਂ ਕਹਿੰਦੇ ਵੀ ਨਹੀਂ, ਨਾਮ ਤੋਂ ਉੱਚੀ ਕੋਈ ਚੀਜ਼ ਹੋਰ ਵੀ ਹੈਗੀ ਹੈ। ਤੇ ਪਾਤਸ਼ਾਹ ਨੇ ਕਿਹਾ ਹੈਗੀ ਹੈ। ਪੁੱਛਿਆ ਕਿਹੜੀ ਜੀ? ਕਹਿਣ ਲੱਗੇ ਉੱਚਾ ਸੁੱਚਾ ਆਚਾਰ, ਨਾਮੋ ਰੇ ਸਭ ਕੋ ਉੱਪਰ, ਨਾਮ ਤੋਂ ਉੱਪਰ ਸੱਚ ਆਚਾਰ, ਸੱਚਾ ਸੁੱਚਾ ਆਚਾਰ, ਵਿਹਾਰ ਭਾਵ ਸਾਡਾ ਜੀਵਨ ਦਾ ਚਾਲ ਚੱਲਣ, ਕਿਸੇ ਦਾ ਬੁਰਾ ਤਾਂ ਨਹੀਂ ਕਰ ਰਿਹਾ, ਕਿਸੇ ਬੁਰ-, ਕ-, ਕਿਸੇ ਬਾਰੇ ਬੁਰਾ ਤਾਂ ਨਹੀਂ ਸੋਚ ਰਿਹਾ। ਪਾਤਸ਼ਾਹ ਕਹਿੰਦੇ ਕਰਨਾ ਤੇ ਬਹੁਤ ਦੂਰ, ਜੇ ਤੂੰ ਕਿਸੇ ਦਾ ਬੁਰਾ ਵੀ ਸੋਚ ਲਿਆ ਨਾ, ਫਿਰ ਵੀ ਨਾ ਆਸ ਰੱਖੀ। ਤੇ ਹੁਣ ਸਭ ਤੋਂ ਅਸੀਂ ਜਨਮ ਮਰਨ ਦੇ ਦੁੱਖ ਨੂੰ ਦੁੱਖ ਸਮਝਦੇ ਨਾ, ਅਸੀਂ ਸਾਰੇ ਸੰਸਾਰ ਦੇ ਧਾਰਮਿਕ ਬੰਦੇ ਜਿੰਨੇ ਆ, ਅਸੀਂ ਸਰੀਰ ਦੇ ਦੁੱਖ ਨੂੰ ਦੁੱਖ ਨਹੀਂ ਮੰਨਦੇ। ਇਹ ਗੱਲ ਸੰਸਾਰੀ ਮੰਨਦੇ ਆ। ਸੰਸਾਰੀ ਸਰੀਰ ਦੇ ਦੁੱਖ ਨੂੰ ਦੁੱਖ ਮੰਨਦੇ ਆ, ਸੁੱਖ ਨੂੰ ਸੁੱਖ ਮੰਨਦੇ ਆ, ਪਰ ਰੱਬ ਦਾ ਪਿਆਰਾ ਸ-, ਸਰੀਰ ਦੇ ਦੁੱਖ ਨੂੰ ਦੁੱਖ ਨਹੀਂ ਮੰਨਦਾ। ਆਇਆ ਹਟ ਜੂਗਾ, ਦੂਰ ਹੋ ਜੂਗਾ। ਜਿਹੜਾ ਜਨਮ ਮਰਨ ਵਾਲਾ ਦੁੱਖ ਹੈ ਨਾ, ਇਹ ਬਹੁਤ ਲੰਬਾ ਦੁੱਖ ਹੈ, ਇਹ ਲੰਬਾ ਬਹੁਤ ਲੰਬਾ ਦੁੱਖ ਹੈ। ਇਹ ਕਈਆਂ ਯੁੱਗਾਂ ਤੋਂ ਸਾਡੇ ਨਾਲ ਚੱਲਦਾ ਆ ਰਿਹਾ, ਕਈਆਂ ਯੁੱਗਾਂ ਤੋਂ ਸਾਡੇ ਨਾਲ ਚੱਲਦਾ ਆ ਰਿਹਾ। ਇਹਦੇ ਵਾਸਤੇ ਪਿਆਰਿਓ ਇੱਕ ਪਾਤਸ਼ਾਹ ਨੇ ਫਿਰ ਸਾਨੂੰ ਸੇਧ ਦਿੱਤੀ ਜੀਵਨ ਦੀ, ਜੀਵਨ ਜਾਚ ਦੱਸੀ। ਉਹ ਕਹਿੰਦੇ ਆਓ ਤੁਹਾਨੂੰ ਇਹਦੇ ਬਾਰੇ ਵੀ ਸਮਝਾਈਏ। ਉਹ ਕਹਿੰਦੇ ਪਰ ਕਾ ਬੁਰਾ ਨਾ ਰਾਖੋ ਚੀਤ। ਆਪਾਂ ਤਾਂ ਕਰਦੇ ਕਰਦੇ ਨਾ ਕੀਤੇ ਪਾਪ। ਕਹਿੰਦੇ ਜੇਕਰ ਪਾਪ ਸੋਚ ਵੀ ਲਿਆ, ਕੀਤਾ ਨਹੀਂ ਅਜੇ, ਸੋਚਿਆ ਕੇਵਲ, ਉਹ ਤੇਰੇ ਕਰਮਾਂ 'ਚ ਲਿਖਿਆ ਗਿਆ, ਉਹਦਾ ਤੈਨੂੰ ਦੁੱਖ ਮਿਲਣਾ ਜਨਮ ਮਰਨ ਦਾ। ਇਸ ਵਾਸਤੇ ਪਰ ਕਾ ਬੁਰਾ ਨਾ ਰਾਖੋ ਚੀਤ। ਇਹ ਸੰਸਾਰ ਦੇ ਲੋਕੋ, ਕਿਸੇ ਦਾ ਬੁਰਾ ਕਰਨਾ ਬਹੁਤ ਦੂਰ ਆ, ਉਹ ਕਦੇ ਸੋਚਿਓ ਵੀ ਨਾ ਵੀ ਕਿਸੇ ਦਾ ਬੁਰਾ ਹੋ ਜਾਵੇ, ਫਿਰ ਕੀ ਹੋਊਗਾ? ਫਿਰ ਕਹਿੰਦੇ ਆਹ ਦੁੱਖ ਸੁੱਖ, ਆਹ ਦੁੱਖ ਫਿਰ ਮਿਟਣਾ ਜਨਮ ਮਰਨ ਵਾਲਾ। ਤਾ ਕੋ ਦੁੱਖ ਨਹੀਂ ਭਾਈ ਮੀਤ। ਮੇਰੇ ਮਿੱਤਰਾ, ਮੇਰੇ ਭਰਾਵਾ, ਆਹ ਸੁਣ ਜਿਹੜੀ ਤੈਨੂੰ ਮੈਂ ਗੱਲ ਕਹੀ, ਧਿਆਨ ਦੇ ਨਾਲ ਸੁਣ ਲਓ। ਤੇ ਜਿਨ੍ਹਾਂ ਨੇ ਸੁਣ ਲਈ ਉਹਨਾਂ ਨੂੰ ਸੋਝੀ ਆ ਗਈ, ਜਿਨ੍ਹਾਂ ਨੇ ਸੁਣਿਆ ਨਹੀਂ ਉਹ ਬੇਪਰਵਾਹ ਫਿਰਦੇ ਰਹੇ। ਉਹਨਾਂ ਨੇ ਸਰੀਰ ਦਾ ਸੁੱਖ ਮਾਣਿਆ, ਮਨ ਦਾ ਸੁੱਖ ਨਹੀਂ ਮਾਣਿਆ। ਇਹ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਪਿਆਰਿਓ। ਸਰੀਰ ਦਾ ਸੁੱਖ ਕੁਝ ਹੋਰ ਚੀਜ਼ ਆ, ਮਨ ਦਾ ਸੁੱਖ ਕੁਝ ਹੋਰ ਚੀਜ਼ ਆ। ਤ੍ਰਿਪਤੀ ਜਾ ਕੇ ਮਨ ਦੇ ਸੁੱਖ ਵਿੱਚ ਹੋਣੀ ਆ।
ਆਨੰਦ ਜਾ ਕੇ ਮਨ ਦੇ ਸੁੱਖ ਵਿੱਚ ਆਉਣਾ ਹੈ, ਹੋਣਾ ਹੈ। ਸਰੀਰ ਦਾ ਸੁੱਖ ਤਾਂ ਕਦੇ ਆ ਗਿਆ ਤੇ ਕਦੇ ਚਲੇ ਗਿਆ। ਸਦਾ ਸਰੀਰ ਦਾ ਸੁੱਖ ਨਹੀਂ ਰਹਿੰਦਾ, ਸਦਾ ਸਰੀਰ ਦਾ ਦੁੱਖ ਨਹੀਂ ਰਹਿੰਦਾ। ਇਹ ਤੇ ਇੱਕ ਕੱਪੜਾ ਅਸੀਂ ਪਾ ਲਿਆ, ਇੱਕ ਕੱਪੜਾ ਲਾਹ ਲਿਆ, ਬਸ ਇੰਨਾ ਕੀ ਕੰਮ ਹੈ। ਸਰੀਰ ਦੇ ਦੁੱਖ ਦੀ ਗੱਲ, ਸਰੀਰ ਦਾ ਦੁੱਖ ਤੇ ਇਸ ਤਰ੍ਹਾਂ ਦਾ ਵੀ ਇੱਕ ਕੱਪੜਾ ਅਸੀਂ ਨਵਾਂ ਪਾ ਲਿਆ, ਸੁੱਖ ਆ ਗਿਆ, ਮਤਲਬ ਇੱਕ ਕੱਪੜਾ ਅਸੀਂ ਲਾਹ ਲਿਆ, ਨੰਗੇ ਹੋ ਗਏ, ਬੁਰਾ ਲੱਗਣ ਲੱਗ ਗਿਆ ਸੰਸਾਰ ਵਿੱਚ। ਇਹ ਤਾਂ ਆਉਣੀ ਜਾਣੀ ਆ, ਸੁੱਖ ਵੀ ਆਉਣਾ ਤੇ ਦੁੱਖ ਵੀ ਆਉਣਾ। ਪਰ ਜਿਹੜਾ ਦੁੱਖ ਲਗਾਤਾਰ ਦਾ ਕਈਆਂ ਯੁੱਗਾਂ ਤੋਂ ਸਾਡੇ ਮਗਰ ਪਿਆ, ਉਹ ਹੈ ਜਨਮ ਮਰਨ ਦਾ। ਉਹਦੀ ਗਰੰਟੀ ਧੰਨ ਗੁਰੂ ਨਾਨਕ ਸਾਹਿਬ ਨੇ ਲੈ ਲਈ ਵੀ ਤੂੰ ਕਿਸੇ ਦਾ ਬੁਰਾ ਸੋਚੀ ਨਾ, ਜੇ ਤੈਨੂੰ ਇਹ ਜਨਮ ਮਰਨ ਦਾ ਦੁੱਖ ਵੀ ਆ ਜਾਵੇ ਤੇ ਮੈਂ ਜ਼ਿੰਮੇਵਾਰ ਹਾਂ। ਦਿੰਦਾ ਕੋਈ ਗਰੰਟੀ? ਅੱਜ ਤੱਕ ਤੇ ਪੈਰੋ ਕਿਸੇ ਨੇ ਦਿੱਤੀ ਨਹੀਂ ਗਰੰਟੀ। ਇਹ ਧੰਨ ਗੁਰੂ ਨਾਨਕ ਸਾਹਿਬ ਇਹ ਗਰੰਟੀ ਦੇ ਰਹੇ, ਸਾਨੂੰ ਲਿਖ ਕੇ ਦੇ ਰਹੇ ਆ ਤੇ ਮੈਂ ਤੁਹਾਨੂੰ ਲਿਖ ਕੇ ਦਿੰਦਾ, ਤੇ ਲਿਖ ਕੇ ਦਿੱਤਾ ਉਹਨਾਂ ਨੇ ਵੀ ਮੈਂ ਜ਼ਿੰਮੇਵਾਰ ਹਾਂ। ਫਿਰ ਉਹ ਇੰਨਾ ਵੱਡੀ ਇੰਨਾ ਵੱਡਾ ਸਾਡੇ ਮਗਰ ਤਾਕਤ ਵਾਲਾ ਗੁਰੂ ਹੋਵੇ, ਉਹ ਗਰੰਟੀ ਨਾਲ ਕੰਮ ਕਰਦਾ ਹੋਵੇ, ਤਾਂ ਅਸੀਂ ਗਰੰਟੀ ਵਾਲੇ ਕੋਲ ਭੱਜ ਕੇ ਜਾਵਾਂਗੇ। ਅਸੀਂ ਸੰਸਾਰਕ ਚੀਜ਼ ਕੋਈ ਦਿੰਦਾ ਗਰੰਟੀ ਦੀ ਤਾਂ ਅਸੀਂ ਭੱਜ ਕੇ ਜਾਵਾਂਗੇ ਵੀ ਉਹ ਕਹਿੰਦਾ ਆਹ ਚੀਜ਼ ਟੁੱਟੂਗੀ ਨਹੀਂ, ਆਹ ਕੋਈ ਕਹਿੰਦਾ ਚੀਜ਼ ਖਰਾਬ ਨਹੀਂ ਹੋਊਗੀ, ਅਸੀਂ ਉਹ ਲਵਾਂਗੇ ਭਾਵੇਂ ਕਿੰਨੇ ਪੈਸੇ ਲੱਗੇ ਹੋਣ। ਜਿਹਦੀ ਗਰੰਟੀ ਨਹੀਂ ਉੱਥੇ ਸ਼ੱਕ ਪੈ ਜਾਂਦਾ, ਯਾਰ ਇਹਦੀ ਗਰੰਟੀ ਤੇ ਕੋਈ ਹੈ ਹੀ ਨਹੀਂ, ਕੀ ਲਵਾਂਗੇ ਤਾਂ ਇਹ ਤਾਂ ਕੱਲ੍ਹ ਨੂੰ ਖਰਾਬ ਹੋ ਜੂ। ਅਸੀਂ ਗਰੰਟੀ ਵਾਲੇ ਪਾਸੇ ਭੱਜਦੇ ਹਾਂ, ਪਰ ਅਸੀਂ ਅਸਲ ਗਰੰਟਰ ਜਿਹੜਾ ਨਾ ਸਾਡਾ ਉਹ ਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਉਹਦੇ ਕੋਲ ਜਾ ਕੇ ਰਾਜੀ ਨਹੀਂ ਅਸੀਂ, ਉਹਦੇ ਕੋਲ ਜਾ ਕੇ ਰਾਜੀ ਨਹੀਂ, ਉਹਦੀ ਗੱਲ ਮੰਨ ਕੇ ਰਾਜੀ ਨਹੀਂ, ਤੇ ਦੁੱਖ ਕਿਵੇਂ ਮਿਟੂਗਾ? ਨਹੀਂ ਮਿਟ ਸਕਦਾ। ਇਹ ਰੱਬੀ ਗੁਣ ਪਾਤਸ਼ਾਹ ਸਾਡੀ ਝੋਲੀ ਵਿੱਚ ਪਾ ਰਹੇ ਆ। ਅੱਜ ਇੱਕ ਨਵਾਂ ਪ੍ਰਕਰਨ ਕਰਨ ਦਾ ਵਿਚਾਰ ਮੈਂ ਬਣਾ ਰਿਹਾ ਸੀ ਵੀ ਅਸੀਂ ਸੰਸਾਰ ਦੇ ਸਾਰੇ ਲੋਕ ਰੂਪ ਨਾਲ ਜੁੜੇ ਆ, ਵਿਚਾਰ ਨਾਲ ਨਹੀਂ ਜੁੜੇ। ਉਹ ਪਾਤਸ਼ਾਹ ਜਿੱਦਾਂ ਦੀ ਆਪਾਂ ਨੂੰ ਕੱਲ੍ਹ ਨੂੰ ਕਿਰਪਾ ਕਰੂ ਆਪਣੇ ਤੇ, ਅਸਲ ਜਿਹੜਾ ਉਪਦੇਸ਼ ਧੰਨ ਗੁਰੂ ਨਾਨਕ ਸਾਹਿਬ ਦਾ ਹੈ ਉਹ ਰੂਪ ਨਾਲ ਨਹੀਂ ਜੁੜਿਆ, ਉਹ ਵਿਚਾਰ ਨਾਲ ਜੁੜਿਆ ਹੈ।
ਉਸ ਵਿਚਾਰ ਦਾ ਸਾਨੂੰ ਪਤਾ ਹੀ ਨਹੀਂ ਵਿਚਾਰ ਉਹ ਕੀ ਚੀਜ਼ ਹੈ। ਉਹ ਕੱਲ੍ਹ ਨੂੰ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ, ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰੋ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।